ਮਦਰ ਇੰਡੀਆ ਕਾਲਜ ਦੇ ਵਿੱਚ ਜਿੱਥੇ ਅੱਜ ਬੀਏ ਦੇ ਓਪਨ ਕਲਾਸਾਂ ਦੇ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਨੂੰ ਵਧੀਆ ਨੰਬਰਾਂ ਨਾਲ ਪਾਸ ਹੋਏ ਆ, ਉੱਥੇ ਅੱਜ ਉਹਨਾਂ ਦਾ ਸਨਮਾਨਿਤ ਕੀਤਾ ਗਿਆ ਹੈ। ਉੱਥੇ ਨਾਲ ਨਾਲ ਹੀ ਇੱਕ ਰੰਗਾ ਰੰਗ ਪ੍ਰੋਗਰਾਮ ਵੀ ਕੀਤਾ ਗਿਆ ਹੈ, ਜਿੱਥੇ ਵਿਦਿਆਰਥੀਆਂ ਨੇ ਇੱਥੇ ਮਦਰ ਇੰਡੀਆ ਕਾਲਜ ਦਾ ਨਾਮ ਰੋਸ਼ਨ ਕੀਤਾ ਹੈ। ਉੱਥੇ ਹੀ ਇਹਨਾਂ ਵਾਸਤੇ ਚਾਹ ਪਾਣੀ ਦਾ ਵੀ ਪ੍ਰਬੰਧ ਕੀਤਾ ਗਿਆ ਸੀਗਾ ਜੇ ਔਰ ਉਸ ਦੇ ਨਾਲ ਨਾਲ ਹੀ ਸਾਰੇ ਸਕੂਲ ਸਟਾਫ ਦੇ ਵਿੱਚ ਪਹੁੰਚ ਕੇ ਇੱਥੇ ਰੰਗਾ ਰੰਗ ਪ੍ਰੋਗਰਾਮ ਕਰਨ ਦੇ ਨਾਲ ਨਾਲ ਵੱਖ ਵੱਖ ਗਤੀਵਿਧੀਆਂ ਦੇ ਵਿੱਚ ਕਾਫੀ ਯੋਗਦਾਨ ਪਾਇਆ ਗਿਆ ਹੈ। ਅਸੀਂ ਗੱਲ ਕਰਾਂਗੇ ਜਿਹੜੇ ਕਿ ਸਕੂਲ ਸਟਾਫ ਔਰ ਸਕੂਲ ਮੈਨੇਜਮੈਂਟ ਔਰ ਜਿਹੜੇ ਕਿ ਵਿਦਿਆਰਥੀ ਨੇ ਚੰਗੇ ਨੰਬਰ ਲੈ ਕੇ ਇੱਥੇ ਆਏ ਨੇ ਬੀਏ ਦੀ ਕਲਾਸ ਦੇ ਵਿੱਚ, ਓਪਨ ਦੀਆਂ ਕਲਾਸਾਂ ਲੱਗੀਆਂ ਹੋਈਆਂ ਜਿਹੜੀਆਂ ਦੇ ਵਿੱਚ ਇਹਨਾਂ ਨੇ ਚੰਗੇ ਨੰਬਰ ਲਏ ਆ ਔਰ ਅੱਗੇ ਵੀ ਵਿਦਿਆਰਥੀਆਂ ਨੂੰ ਵਧਣ ਲਈ ਇਹਨਾਂ ਨੇ ਪ੍ਰੇਰਿਤ ਕੀਤਾ ਹੈ।
सारी कायनात आपको कुछ ना कुछ देने के लिए बैठी। सक्सेस अगर चाहिए तो उसके लिए पढ़ाई करनी पड़ेगी, विद्या को विचार करना पड़ेगा। तो उनके वर्ड्स हम लोग हमेशा उस एजुकेशन को मद्देनजर रखते हुए 2019 में पटियाला जगत गुरु नानक देव यूनिवर्सिटी एस्टैब्लिश हुई। 550th birth anniversary of Shri Guru Nanak Dev Ji. This is the government state open university, जहां for the private job, for abroad also. Every course is 100% equal.
नहीं रहेगा। तो मैं प्रेस को आज के दिन बहुत बहुत धन्यवाद करती हूँ कि ऐसे ही आगे बढ़ते रहे सभी। तो बेटे, एक पढ़ाई के ऊपर मैं बात करने जा रही हूँ आपसे। जो हम
Three rules for the success, very simple if you want to follow that.
May I? Yes, may I? सोचने पे कोई पाबंदी नहीं है। With a blink of eye, आप अभी यहाँ बैठे हैं, अभी आप पाकिस्तान पहुंच जाएंगे। चल रहा है सबके माइंड में पाकिस्तान, क्या होगा आज शाम को 4 बजे के बाद? हाँ, ब्लैकआउट होगा, क्या होगा? This is a thinking. Think big, but think positive for yourself, for your future. Second, start with small. कभी भी सक्सेस एकदम बड़ा करने से नहीं मिलती।
There is this small Balwinder sir to take his award. Balwinder sir, please, and hard work he puts into making our school even more progressive. Thank you so much, sir, for your amazing effort. She has also done MA English and मतलब हम सबको भी इंस्पिरेशन।
ਵਿਦਿਆਰਥੀ ਅੱਜ ਜਿਨ੍ਹਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਸੀ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਮਾਣ ਮਹਿਸੂਸ ਕਰ ਰਿਹਾ। ਬੱਚੇ, ਕੀ ਨਾਂ ਤੁਹਾਡਾ?
ਸਰ, ਮੇਰਾ ਨੇਮ ਸ਼ੁਭਪ੍ਰੀਤ ਕੌਰ ਹੈ ਔਰ ਮੈਂ ਬੀਏ ਇੱਥੋਂ ਕੀਤੀ ਹੈ। ਅੱਜ ਮੇਰਾ ਰਿਜ਼ਲਟ ਸੀਗਾ, ਸਾਨੂੰ ਬਹੁਤ ਵਧੀਆ ਫੀਲ ਹੋ ਰਿਹਾ ਇੱਥੇ ਕਰਕੇ ਬੀਏ।
ਬੱਚੇ, ਕੀ ਨਾਂ?
ਸਰ, ਮੇਰਾ ਨਾਮ ਨਵਦੀਪ ਕੌਰ ਹੈ ਅਤੇ ਮੈਂ ਇੱਥੇ ਬੀਏ ਕੀਤੀ ਹੈ ਅਤੇ ਮੈਂ ਇੱਥੋਂ ਸ਼ੁਰੂ ਤੋਂ ਪੜ੍ਹਦੀ ਆ ਰਹੀ ਹਾਂ ਅਤੇ ਇੱਥੇ ਦਾ ਇਨਵਾਇਰਮੈਂਟ ਬਹੁਤ ਵਧੀਆ ਆ, ਟੀਚਰ ਬਹੁਤ ਕੋਆਪਰੇਟਿਵ ਨੇ, ਹਰ ਇੱਕ ਚੀਜ਼ ਅਵੇਲੇਬਲ ਆ ਇੱਥੇ, ਜੋ ਤੁਸੀਂ ਕਹੋਗੇ ਤੁਹਾਨੂੰ ਉਸੇ ਟਾਈਮ ਉੱਥੇ ਪ੍ਰੋਵਾਈਡ ਹੋ ਜਾਏਗੀ।
ਇਸ ਮੁਕਾਮ ਤੇ ਪਹੁੰਚਣ ਲਈ ਕਿੰਨੀਆਂ ਕੁ ਮੁਸ਼ਕਲਾਂ ਆਈਆਂ?
ਮੁਸ਼ਕਿਲਾਂ ਸਰ, ਟੀਚਰਸ ਨਾਲ ਨੇ, ਮੁਸ਼ਕਿਲ ਆਉਣ ਦੀ ਲੋੜ ਹੀ ਨਹੀਂ ਜੇ ਉਹ ਨਾਲ ਨੇ ਸਿਰ ਦੇ, ਬਸ।
ਯੋਗਦਾਨ ਕਿੰਨਾ ਕੁ ਰਿਹਾ ਜਿਹੜੇ ਸਕੂਲ ਸਟਾਫ ਦਾ ਔਰ ਜਿਹੜੇ ਪ੍ਰਿੰਸੀਪਲ ਨੇ ਔਰ ਮੈਨੇਜਮੈਂਟ ਦਾ?
ਬਹੁਤ ਯੋਗਦਾਨ ਸੀਗਾ ਸਰ, ਹਰ ਇੱਕ ਪ੍ਰੋਬਲਮ 'ਚ ਮਤਲਬ ਨਾਲ ਸੀਗੇ ਸਾਡੇ। ਮਤਲਬ ਇੰਨੀ ਮੁਸ਼ਕਿਲਾਂ ਆਈਆਂ ਨਹੀਂ ਹੈਗੀਆਂ, ਮਤਲਬ ਅਸੀਂ ਇੰਨਾ ਫੀਲ ਨਹੀਂ ਕੀਤਾ ਹੈਗਾ ਜਿੰਨਾ ਟੀਚਰਸ ਨੇ ਸਾਨੂੰ ਮਤਲਬ ਹੈਲਪ ਕੀਤੀ ਆ ਹਰ ਇੱਕ ਪ੍ਰੋਬਲਮ 'ਚ। ਸਭ ਨੇ ਬਹੁਤ ਮਤਲਬ ਹੈਲਪ ਕੀਤੀ ਸਾਨੂੰ।
ਬਹੁਤ ਖੁਸ਼ੀ ਹੈ।
ਇਸ ਤਰ੍ਹਾਂ ਵਿਦਿਆਰਥੀ ਜਿਹੜੇ ਕਿ ਮਦਰ ਇੰਡੀਆ ਸਕੂਲ ਦੇ ਜਿਹੜੇ ਸਮੇਂ-ਸਮੇਂ ਤੇ ਸਨਮਾਨਿਤ ਵੀ ਕੀਤੇ ਗਏ ਔਰ ਅੱਜ ਜਿਹੜੇ ਇਹਨਾਂ ਨੇ ਵਧੀਆ ਅਵਲ ਨੰਬਰ ਲਏ ਆ, ਉਹਨਾਂ ਦੇ ਵਿੱਚ ਸਨਮਾਨਿਤ ਕੀਤਾ ਗਿਆ ਹੈ, ਜਿਹੜੇ ਕਿ ਹੋਰ ਮੈਨੇਜਮੈਂਟ ਨਾਲ ਵੀ ਅਸੀਂ ਗੱਲ।
ਪਹਿਲਾਂ ਤੁਹਾਡਾ ਸਭ ਤੋਂ ਪਹਿਲਾਂ ਇੱਥੇ ਸਵਾਗਤ ਹੈ ਅਤੇ ਪ੍ਰੈਸ ਫਰੀਡਮ ਡੇ ਜਿਹੜਾ ਕਿ ਹੁਣੇ ਰੀਸੈਂਟਲੀ ਆਇਆ ਸੀ ਤੇ ਉਹਦੇ ਤੇ ਮੈਂ ਤੁਹਾਨੂੰ ਵਧਾਈਆਂ ਦਿੰਦਾ। ਤੇ ਇਹ ਜਿਹੜਾ ਹੈਗਾ, ਜਿੱਦਾਂ ਕਿ ਤੁਸੀਂ ਜਾਣਦੇ ਹੋ, ਆਪਾਂ ਬਹੁਤ ਛੋਟੇ ਲੈਵਲ ਤੋਂ ਸਕੂਲ ਇੱਕ ਸ਼ੁਰੂ ਕੀਤਾ ਸੀਗਾ, ਜਿਹੜਾ ਕਿ ਅੱਜ ਫਲ ਫੁੱਲ ਕੇ ਇੱਕ ਬੂਟੇ ਨੇ ਦਰਖਤ ਦਾ ਰੂਪ ਲਿਆ। ਇੱਕ ਕਾਲਜ ਇਹ ਐਜ਼ ਏ ਕਾਲਜ ਐਸਟੈਬਲਿਸ਼ ਹੋ ਚੁੱਕਿਆ। ਸੋ ਜਿਹੜੇ ਇਹ ਬੱਚੇ ਨੇ ਸਾਡੇ ਕਾਲਜ ਦੇ, ਮਦਰ ਇੰਡੀਆ ਕਾਲਜ ਆਫ education ਦੇ ਜਿਹੜੇ ਸਟੂਡੈਂਟ ਸੀਗੇ, ਇਹਨਾਂ ਦਾ ਰਿਜ਼ਲਟ ਆਇਆ ਸੀਗਾ, ਜਿਹੜੇ ਕਿ ਵੱਖ-ਵੱਖ ਕੋਰਸਾਂ ਦੇ ਵਿੱਚੋਂ BA, MA, ਇੱਦਾਂ ਜਿਹੜੇ ਵੱਖ-ਵੱਖ ਕੋਰਸਿਸ ਨੇ, ਉਹਨਾਂ ਦੇ ਵਿੱਚ ਬੱਚਿਆਂ ਨੇ ਬਹੁਤ ਅੱਛੇ ਮਾਰਕਸ ਲਏ ਆ। ਸੋ ਅਸੀਂ ਉਹਨਾਂ ਨੂੰ ਵਧਾਈਆਂ ਦੇਣ ਲਈ ਇਹ ਅੱਜ ਦਾ ਪ੍ਰੋਗਰਾਮ ਰੱਖਿਆ ਸੀਗਾ ਅਤੇ ਨਾਲ ਹੀ ਜਿਹੜੇ ਬੱਚਿਆਂ ਨੇ ਅੱਛੇ ਮਾਰਕਸ ਲਏ ਆ, ਬਹੁਤ ਵਧੀਆ ਨੰਬਰਾਂ ਨਾਲ ਜਿਹੜੇ ਬੱਚੇ ਪਾਸ ਹੋਏ ਆ, ਉਹਨਾਂ ਨੂੰ ਅਸੀਂ ਸਨਮਾਨਿਤ ਵੀ ਕੀਤਾ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਅੱਗੇ ਤੋਂ ਬੱਚੇ ਹੋਰ ਵੀ ਅੱਗੇ ਵਧਣ?
ਸਰ, ਇੱਦਾਂ ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਇੱਕ ਸਕੂਲ ਤੋਂ ਆਪਾਂ ਸ਼ੁਰੂ ਕੀਤੀ ਸੰਸਥਾ, CBSE school ਜਿਹੜਾ ਆਪਣਾ ਪਲੱਸ 2 ਤੱਕ ਦਾ ਸਰ ਹੈਗਾ, ਅਤੇ ਇਹਦੇ ਵਿੱਚ ਵੀ ਹੁਣੇ ਰੀਸੈਂਟਲੀ ਸਾਡੇ ਜਿਹੜੇ ਬੱਚੇ ਹੈ JEE main ਦੇ ਵਿੱਚ, ਉਹਨਾਂ ਨੇ ਤਿੰਨ ਬੱਚਿਆਂ ਨੇ ਜਿਹੜਾ ਹੈਗਾ ਆਪਣੇ ਕਾਫੀ ਅੱਛੇ ਮਾਰਕਸ ਲੈ ਕੇ ਉਹਨਾਂ ਨੇ ਆਪਣਾ ਨਾਮ ਬਣਾਇਆ। ਸੋ ਜਿਹਦੇ ਨਾਲ ਕਿ ਮਾਪਿਆਂ ਦਾ ਅਤੇ ਸਕੂਲ ਦਾ ਨਾਮ ਵੀ ਰੌਸ਼ਨ ਹੋਇਆ। ਸੋ ਇਹ ਕਾਲਜ ਜਿੱਦਾਂ ਮੈਂ ਤੁਹਾਨੂੰ ਦੱਸਿਆ, ਵੱਖ-ਵੱਖ ਕੋਰਸਿਸ ਇੱਥੇ ਸਾਡੇ ਕੋਲ ਜਗਤ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਹੈਗੇ ਆ ਅਤੇ ਨਾਲ ਹੀ ਪੰਜਾਬੀ ਯੂਨੀਵਰਸਿਟੀ ਤੋਂ ਸਾਡੇ ਕੋਲ BEd ਹੈਗੀ ਹੈ, ਜਿਹੜੀ ਕਿ ਰੈਗੂਲਰ ਕੋਰਸ ਹੈ ਬੱਚਿਆਂ ਲਈ। ਅਤੇ ਮੈਂ ਬੱਚਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਜਦੋਂ ਵੀ ਕੋਈ ਕਿਸੇ ਤਰ੍ਹਾਂ ਦੀ ਵੀ ਅਚੀਵਮੈਂਟ ਪ੍ਰਾਪਤ ਕਰਦਾ ਬੱਚਾ, ਤਾਂ ਉਹਨੂੰ ਜਦੋਂ ਸਨਮਾਨਿਤ ਕੀਤਾ ਜਾਂਦਾ ਬਹੁਤ ਅੱਛਾ ਲੱਗਦਾ। ਸੋ ਮੈਂ ਸਾਰੇ ਬੱਚਿਆਂ ਨੂੰ ਇਹੀ ਮੈਸੇਜ ਦਊਂਗਾ ਕਿ ਵੱਧ ਤੋਂ ਵੱਧ ਮਿਹਨਤ ਕਰਨ ਅਤੇ ਆਪਣੇ ਮਾਂ ਬਾਪ ਦਾ ਔਰ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕਰਨ।
ਅਸੀਂ ਇਸ ਵਕਤ ਮਦਰ ਇੰਡੀਆ ਸਕੂਲ ਦੇ ਵਿੱਚ ਹੈ, ਜਿੱਥੇ ਕਿ ਅੱਜ ਬੱਚਿਆਂ ਨੂੰ ਇਨਾਮ ਦਿੱਤੇ ਗਏ ਨੇ ਜਿਹੜੇ ਕਿ ਵਧੀਆ ਪਰਫੋਰਮੈਂਸ ਕੀਤੀ, ਜਿਨ੍ਹਾਂ ਦੀ ਪੜ੍ਹਾਈ ਦੇ ਵਿੱਚ ਵੀ ਚੰਗੇ ਨੰਬਰ ਲਏ ਨੇ, ਉਹ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ ਹੈ ਔਰ ਇੱਕ ਪ੍ਰੋਗਰਾਮ ਵੀ ਕੀਤਾ ਗਿਆ ਰੰਗਾ ਰੰਗ। ਅਸੀਂ ਗੱਲ ਕਰਦੇ ਨੇ ਜਿਹੜੇ ਕਿ ਮੈਡਮ ਨੇ ਸਕੂਲ ਦੇ ਮੈਨੇਜਮੈਂਟ ਪ੍ਰਿੰਸੀਪਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ। ਸਾਰੀ ਟੀਮ ਦਾ ਇੱਥੇ ਆਉਣ 'ਤੇ ਬਹੁਤ-ਬਹੁਤ welcome ਕਰਦੇ ਹਾਂ ਜੀ। ਅੱਜ ਮਦਰ ਇੰਡੀਆ ਕਾਲਜ ਆਫ ਐਜੂਕੇਸ਼ਨ ਨੇ ਆਪਣੇ ਫਰਸਟ ਸਮੈਸਟਰ ਦਾ ਫਰਸਟ ਰਿਜ਼ਲਟ ਅਨਾਉਂਸ ਕੀਤਾ ਹੈ ਜੀ। ਸਰ, ਅਸੀਂ ਕੁਝ ਕੋਰਸਿਸ ਨਏ ਇੰਟਰੋਡਿਊਸ ਕੀਤੇ ਹੈ with affiliation from Jagat Guru Nanak Dev University. ਆਪਾਂ ਪਹਿਲੇ ਕਾਲਜ ਰਨ ਕਰਦੇ ਸੀ BEd the under the guidelines and under the affiliation of Punjabi University Patiala. ਤਾਂ ਹੁਣ ਆਪਾਂ ਜਗਤ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਡਰ BA, BCom, MA, MCom ਔਰ MA, ਆਪਣੇ ਕੋਲ MA English, MA Punjabi, MA Economics ਔਰ ਕੇਅਰ ਗਿਵਰ ਔਰ ਨੈਨੀ ਕੇਅਰ ਦੇ ਕੋਰਸਿਸ ਨੂੰ ਲੈ ਕੇ ਆਏ ਹਾਂ। ਅੱਜ ਦਾ ਜਿਹੜਾ ਫੰਕਸ਼ਨ ਹੈ, ਇਹ ਇਵੈਂਟ ਹੈ, ਅਸੀਂ ਇਸ ਮੋਟਿਵ ਦੇ ਨਾਲ ਰੱਖਿਆ ਤਾਂ ਕਿ ਆਪਣੇ ਆਸ-ਪਾਸ ਦੇ ਏਰੀਏ ਦੇ ਹਰ ਸਟੂਡੈਂਟ ਨੂੰ, ਹਰ ਬੱਚੇ ਨੂੰ ਜਿਹੜਾ ਘਰ ਬੈਠਾ ਹੈ ਵਿਦਆਊਟ ਐਜੂਕੇਸ਼ਨ, ਜਿਹੜਾ ਪਲੱਸ 2 ਪਾਸ ਕਰਕੇ ਘਰ ਬੈਠਾ ਹੈ, ਉਹਨਾਂ ਤੱਕ ਇਹ ਇੱਕ ਮੈਸੇਜ ਪਹੁੰਚਾ ਸਕੀਏ ਕਿ ਸਾਡਾ ਇਹ ਫਸਟ ਸਮੈਸਟਰ ਦਾ ਫਸਟ ਰਿਜ਼ਲਟ 100% ਗਿਆ ਹੈ। ਤਾਂ ਆਪਾਂ ਨਏ ਕੋਰਸਿਸ ਜੋ ਇੱਥੇ ਲੈ ਕੇ ਆਏ ਹਾਂ, ਤੁਸੀਂ ਉਹ ਕੋਰਸਿਸ ਦਾ ਬੈਨੀਫਿਟ ਲਓ ਤਾਂ ਹਰ ਬੱਚਾ ਆਪਣੀ ਐਜੂਕੇਸ਼ਨ ਨੂੰ ਕੰਟੀਨਿਊ ਕਰ ਪਾਵੇ।
ਜਿਸ ਤਰ੍ਹਾਂ ਦਾ ਅੱਜ ਰੰਗਾ ਰੰਗ ਪ੍ਰੋਗਰਾਮ ਕੀਤਾ ਗਿਆ ਸੀਗਾ ਮੈਡਮ, ਉਸ ਦੇ ਵਿੱਚ ਇੱਕ ਤਾਂ ਬੱਚਿਆਂ ਦੀ ਜਿਹੜੀ ਐਕਟੀਵਿਟੀ ਸੀਗੀ ਔਰ ਹੌਸਲੇ ਵੀ ਬੁਲੰਦ ਹੈ, ਕਿਉਂਕਿ ਜਦੋਂ ਸਨਮਾਨ ਕਰਦੇ ਸੀ ਬੱਚਿਆਂ ਨੂੰ, ਵਿਦਿਆਰਥੀਆਂ ਨੂੰ, ਉਹਦੇ ਵਿੱਚ ਬੱਚਿਆਂ ਦਾ ਵੀ ਇੱਕ ਮਾਣ ਵੱਧਦਾ ਹੈ ਔਰ ਅੱਗੇ ਤੋਂ ਵੀ ਜਿਹੜੇ ਐਜੂਕੇਸ਼ਨ ਵਿਭਾਗ ਜਾਂ ਹੋਰ ਵੀ ਕੋਈ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਮੱਲਾਂ ਮਾਰਦੇ ਆ, ਉਹਦੇ ਹਿਸਾਬ ਨਾਲ ਇਹ ਕਾਫੀ ਜ਼ਿਆਦਾ ਹੌਸਲੇ ਵੱਧਦੇ ਆ। ਕਿਸ ਤਰ੍ਹਾਂ ਸੰਦੇਸ਼ ਦੇਣਾ ਚਾਹੋਗੇ ਵਿਦਿਆਰਥੀਆਂ ਨੂੰ?
ਸਰ, ਮੇਰਾ ਮੈਸੇਜ ਇਹੀ ਹੈ ਸੋਸਾਇਟੀ ਨੂੰ ਕਿ never ever stop your studies. Study is a continual process, that is a learning process. ਇਸ ਨੂੰ ਹਮੇਸ਼ਾ ਲਰਨਿੰਗ 'ਤੇ ਹੀ ਰੱਖੀਏ। ਕੋਈ ਵੀ ਬੰਦਾ ਪਰਫੈਕਟ ਨਹੀਂ ਹੁੰਦਾ। ਐਜੂਕੇਸ਼ਨ ਦੇ ਨਾਲ ਆਪਾਂ ਕੁਝ ਆਪਣੇ ਆਪ 'ਚ ਇੰਪਰੂਵਮੈਂਟਸ ਕਰ ਸਕਦੇ ਹਾਂ। Nobody is perfect. ਇਸੀ ਲਈ ਅਸੀਂ ਜਿਹੜੇ ਇਹ ਕੋਰਸਿਸ ਨੇ, ਮਦਰ ਇੰਡੀਆ ਸਕੂਲ ਤੋਂ ਮਦਰ ਇੰਡੀਆ ਗਰੁੱਪ ਆਫ institutions ਤੱਕ ਪਹੁੰਚਣ ਦਾ ਜਿਹੜਾ ਸਾਡਾ ਇਹ ਜਰਨੀ ਹੈ, ਇਹ ਸਟਾਰਟ ਹੋ ਚੁੱਕੀ ਹੈ। ਬੜੇ ਨਵੇਂ ਨਵੇਂ ਕੋਰਸਿਸ ਲੈ ਕੇ ਆ ਰਹੇ ਹਾਂ, ਹਰ ਵਰਗ ਨੂੰ ਟੱਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਬੱਚੇ ਬਹੁਤ ਖੁਸ਼ ਨੇ ਜੀ। ਐਜੂਕੇਸ਼ਨ ਇੱਕ ਇਹੋ ਜਿਹਾ ਪਿੱਲਰ ਹੈ, ਇੱਕ ਇਹੋ ਜਿਹਾ ਵੈਪਨ ਹੈ, ਜਿਹੜਾ ਇੱਕ ਵਾਰ ਬੱਚੇ ਦੇ ਹੱਥ 'ਚ ਆ ਗਿਆ, ਨਾ ਕੋਈ ਉਸਨੂੰ ਚੋਰੀ ਕਰ ਸਕਦਾ, ਨਾ ਕੋਈ ਉਸਨੂੰ ਬੱਚੇ ਤੋਂ ਖੋਹ ਸਕਦਾ। ਤਾਂ ਉਸ ਦੇ ਨਾਲ ਬੱਚਾ ਕੁਝ ਵੀ ਆਪਣੀ ਲਾਈਫ ਦੇ ਵਿੱਚ ਅਚੀਵ ਕਰ ਸਕਦਾ ਹੈ। ਤਾਂ
ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਨਾਮ ਇਸ ਸਕੂਲ ਦਾ, ਜਿਹੜਾ ਕਿ ਮਦਰ ਇੰਡੀਆ ਸਕੂਲ ਹੈ, ਔਰ ਇੱਥੇ ਸਕੂਲ ਦੇ ਵਿੱਚ ਕਾਫੀ ਸਟੂਡੈਂਟ ਵੀ ਕਈ ਵੱਡੀਆਂ ਵੱਡੀਆਂ ਪੋਸਟਾਂ 'ਤੇ ਪਹੁੰਚੇ ਆ ਪੜ੍ਹਾਈ ਕਰਕੇ, ਔਰ ਇੱਥੇ ਜਿਹੜਾ ਕਿ ਇੱਕ ਵੱਡਾ ਯੋਗਦਾਨ ਜਿਹੜਾ ਕਹਿੰਦੇ ਵੀ ਮਾਂ ਪਿਓ ਤੋਂ ਵੀ ਵੱਧ ਕੇ ਜਿਹੜਾ ਗੁਰੂ ਦਾ ਹੁੰਦਾ ਹੈ। ਉੱਥੇ ਹੀ ਨਾਲ ਨਾਲ ਇੱਥੇ ਸਕੂਲ ਦੇ ਵਿੱਚ ਜਿਹੜੇ ਪ੍ਰਿੰਸੀਪਲ ਨੇ ਔਰ ਇਹਨਾਂ ਦਾ ਵੀ ਕਾਫੀ ਜ਼ਿਆਦਾ ਅਹਿਮ ਯੋਗਦਾਨ ਹੈ, ਔਰ ਜਿਹੜੇ ਮੈਡਮ ਨੇ, ਜਿਹੜੇ ਇਹਨਾਂ ਦੇ ਸੀਨੀਅਰ ਹੈ, ਅਸੀਂ ਉਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ। ਕਿਸ ਤਰ੍ਹਾਂ ਦਾ ਕਾਫੀ ਲੰਮੇ ਸਮੇਂ ਤੋਂ ਤੁਹਾਡਾ ਐਕਸਪੀਰੀਅੰਸ ਵੀ ਹੈ ਔਰ ਤਜਰਬਾ ਵੀ?
ਮੈਂ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਹੱਥਾਂ ਦੇ ਵਿੱਚ ਵਿੱਦਿਆ ਦਾ ਯੋਗ ਪਾਇਆ। 25 ਸਾਲਾਂ ਤੋਂ ਇਹ ਸੰਸਥਾ ਮਦਰ ਇੰਡੀਆ ਸਕੂਲ ਪਾਤੜਾਂ ਦੇ ਵਿੱਚ ਵਰਕ ਕਰ ਰਹੀ ਹੈ। ਇੱਥੋਂ ਬਹੁਤ ਸਾਰੇ ਬੱਚੇ ਫੋਰਨ ਦੇ ਵਿੱਚ ਸੈਟਲ ਨੇ, ਬਹੁਤ ਸਾਰੇ ਬੱਚੇ ਪੰਜਾਬ ਦੇ ਕੋਨੇ ਕੋਨੇ ਵਿੱਚ, ਹਰਿਆਣੇ ਦੇ ਵਿੱਚ, ਇੰਡੀਆ ਦੇ ਕੋਨੇ ਕੋਨੇ 'ਚ ਸੈਟਲ ਨੇ। ਜਦੋਂ ਬੱਚਿਆਂ ਦਾ ਮੈਸੇਜ ਆਉਂਦਾ ਹੈਗਾ ਤਾਂ ਸਾਡੇ ਦਿਲ ਨੂੰ ਇੱਕ ਅਲੱਗ ਹੀ ਖੁਸ਼ੀ ਜਿਹੀ ਮਿਲਦੀ ਹੈਗੀ। ਅਸੀਂ ਕਈ ਵਾਰੀ ਬੱਚਿਆਂ ਨੂੰ ਪਹਿਚਾਣ ਨਹੀਂ ਸਕਦੇ, ਪਰ ਬੱਚੇ ਆ ਕੇ ਸਾਡੇ ਪੈਰੀਂ ਹੱਥ ਲਾਉਂਦੇ ਨੇ। ਆਪਣੇ ਇਲਾਕੇ ਦੇ ਵਿੱਚ ਇੱਕ SHO ਹੈ ਲੜਕਾ, ਆਪਣੇ ਕੋਲੋਂ BEd ਕਰਕੇ ਗਿਆ, ਉਸ ਤੋਂ ਬਾਅਦ ਉਹਦੀ ਪੋਸਟਿੰਗ ਹੋ ਗਈ, ਤਾਂ ਅਸੀਂ ਇੱਕ ਕਲੱਬ ਦੇ ਵਿੱਚ ਬੁਲਾਇਆ ਹੋਇਆ ਉਸ ਬੱਚੇ ਨੂੰ, ਤਾਂ ਉਹਨੇ ਆ ਕੇ ਪੈਰੀਂ ਹੱਥ ਲਾਏ, ਤਾਂ ਸਾਰੇ ਦੇਖਦੇ ਨੇ ਕਿ ਮਤਲਬ ਮੈਡਮ ਦੇ ਪੈਰੀਂ ਹੱਥ ਲਾਏ ਨੇ। ਤਾਂ ਕਿੱਡਾ ਮਾਣ ਵਾਲੀ ਗੱਲ ਹੈ ਕਿ ਸਾਰੇ ਉਹਨਾਂ ਦੀ ਆਓ ਭਗਤ ਕਰ ਰਹੇ ਸੀ ਅਤੇ ਉਹਨਾਂ ਨੇ ਆ ਕੇ ਸਾਡੇ ਚਰਨ ਸਪਰਸ਼ ਕੀਤੇ। ਮੈਂ ਕਹਿੰਦੀ ਹਾਂ ਕਿ ਇਨਸਾਨ ਦੀ ਜ਼ਿੰਦਗੀ ਇੱਕ ਗੁਰੂ ਬਣਾ ਸਕਦਾ ਹੈਗਾ। ਜੇ ਗੁਰੂ ਬਹੁਤ ਅੱਛਾ ਹੈਗਾ ਤਾਂ ਉਹਦੇ ਚੇਲੇ ਬਾਲਕ ਸ਼ਿਕਸ਼ਕ ਬਹੁਤ ਅੱਛੇ ਬਣਦੇ ਨੇ। ਸੋ that education Patran ਦੇ ਵਿੱਚ, ਸ਼ਹਿਰ ਦੇ ਵਿੱਚ ਇੱਕ ਵਿਛੜਿਆ ਹੋਇਆ ਇਲਾਕਾ ਸੀਗਾ, ਇੱਥੇ ਬਹੁਤ ਸਾਰੇ ਸਕੂਲਸ ਖੁੱਲ੍ਹੇ ਨੇਗੇ। ਉਸ ਤੋਂ ਬਾਅਦ ਸਾਡੇ ਬੱਚਿਆਂ ਨੂੰ ਪੜ੍ਹਨ ਦਾ ਮੌਕਾ ਮਿਲਿਆ ਹੈਗਾ, ਤਾਂ ਬੱਚੇ ਆਪਣੀ ਲਾਈਫ ਨੂੰ ਬਹੁਤ ਵਧੀਆ ਬਣਾ ਰਹੇ ਨੇ। ਤਾਂ ਇੱਦਾਂ ਹੀ ਕਰਦੇ ਅਸੀਂ ਮਦਰ ਇੰਡੀਆ ਕਾਲਜ, ਮਦਰ ਇੰਡੀਆ group of institute, ਜਿਹਦੇ 'ਚ ਹੁਣ ਬੱਚਿਆਂ ਨੂੰ MA, BA, BEd, nanny care ਦੇ ਕੋਰਸ ਕਰਾਏ ਜਾਂਦੇ ਨੇ। ਬੱਚੇ ਇੱਦਾਂ ਹੀ ਪੜ੍ਹਦੇ ਰਹਿਣ ਅਤੇ ਅਸੀਂ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹੀਏ। Thank you.
ਅੱਜ ਜਿਸ ਤਰ੍ਹਾਂ ਦੱਸ ਰਹੇ ਨੇ ਕਿ ਕਾਫੀ ਜ਼ਿਆਦਾ ਬੱਚਿਆਂ ਦੇ ਵੀ ਹੌਸਲੇ ਬੁਲੰਦ ਸੀਗੇ ਔਰ ਜਿਹੜੇ ਇਨਾਮ ਦੇ ਕੇ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ ਔਰ ਜਿਹੜੇ ਸਨਮਾਨ ਚਿੰਨ੍ਹ ਵੀ ਦਿੱਤੇ ਗਏ ਨੇ। ਅੰਤ ਵਿੱਚ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਔਰ ਕਿਸ ਤਰ੍ਹਾਂ ਅੱਗੇ ਉਹਨਾਂ ਦੀ ਲਗਨ ਜਿਹੜੀ ਸਿੱਖਿਆ ਦੇ ਖੇਤਰ ਵਿੱਚ ਵਧੀ?
ਸਰ, ਇਹ ਸਾਡਾ ਫਰਸਟ ਰਿਜ਼ਲਟ ਸੀ ਜੀ। ਬੱਚਿਆਂ ਨੇ ਅਰਾਊਂਡ 50-60 ਸਟੂਡੈਂਟਸ ਨੇ ਟਰੋਫੀਜ਼ ਅੱਜ ਹਾਸਿਲ ਕੀਤੀਆਂ ਨੇ ਅਬਵ 80-90% ਮਾਰਕਸ ਲੈ ਕੇ। ਤਾਂ ਆਉਣ ਵਾਲਾ ਮੈਸੇਜ ਵੀ ਅਸੀਂ ਐਵੇਂ ਦੇਵਾਂਗੇ ਕਿ ਉਹਨਾਂ ਦੀ ਫੈਮਿਲੀ, ਉਹਨਾਂ ਦੇ ਘਰ ਪਰਿਵਾਰ, ਉਹਨਾਂ ਦੇ ਆਸ-ਪਾਸ ਜਿੰਨੇ ਵੀ ਕੋਈ ਬੱਚੇ ਬਿਨਾਂ ਐਜੂਕੇਸ਼ਨ ਤੋਂ ਬੈਠੇ ਨੇ, ਉਹਨਾਂ ਨੂੰ ਉਹ ਮੈਸੇਜ ਦੇਣ ਅੱਗੇ ਜਾ ਕੇ ਸਾਡਾ ਕਿ ਅਸੀਂ ਇੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਦੇ ਨਾਲ ਉਹਨਾਂ ਦੀ ਐਜੂਕੇਸ਼ਨ 'ਚ ਹੈਲਪ ਕਰਾਂਗੇ, ਤਾਂ ਉਹ ਸਾਡੇ ਕੋਲ ਆਉਣ, ਤਾਂ ਅਸੀਂ ਉਹਨਾਂ ਲਈ ਅਵੇਲੇਬਲ ਐਜੂਕੇਸ਼ਨ ਦੇ ਲਈ।
ਬਹੁਤ ਚੰਗਾ, ਬਹੁਤ ਚੰਗਾ, ਬਹੁਤ ਚੰਗਾ ਲੱਗਿਆ ਅੱਜ ਜਿਵੇਂ ਕਿ ਇਹਨਾਂ ਨੇ ਮਦਰ ਇੰਡੀਆ ਸਕੂਲ ਦੇ ਵਿੱਚ ਜਿਹੜਾ ਕਿ ਇੱਕ ਜਿਹੜੇ ਕਲਾਸਾਂ ਦੇ ਵਿੱਚ, ਵੱਡੀਆਂ ਕਲਾਸਾਂ ਦੇ ਵਿੱਚ ਵੀ ਬੱਚੇ ਕਾਫੀ ਅਵਲ ਨੰਬਰ ਲੈ ਕੇ ਆਏ ਆ, ਉਹਨਾਂ ਦੇ ਹੌਸਲੇ ਬੁਲੰਦ ਕਰਨ ਵਾਸਤੇ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਉੱਥੇ ਹੀ ਨਾਲ ਨਾਲ ਇੱਕ ਪ੍ਰੋਗਰਾਮ ਉਲੀਕਿਆ ਗਿਆ ਹੈ ਗਿੱਧਾ, ਭੰਗੜਾ ਔਰ ਕਈ ਤਰ੍ਹਾਂ ਦੀਆਂ ਹੋਰ ਵੀ ਜਿਹੜੀਆਂ ਗਤੀਵਿਧੀਆਂ ਦੇ ਵਿੱਚ ਬੱਚਿਆਂ ਨੂੰ ਅੱਗੇ ਵਧਣ ਵਾਸਤੇ ਇਹਨਾਂ ਨੇ ਜ਼ੋਰ ਦਿੱਤਾ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਸਿੱਖਿਆ ਦੇ ਨਾਲ ਨਾਲ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਵਿੱਚ ਵਿਦਿਆਰਥੀ ਜਾਣਗੇ, ਉੱਥੇ ਨਸ਼ਿਆਂ ਤੋਂ ਵੀ ਕਾਫੀ ਦੂਰ ਰਹਿਣ।